ਹਾਂਜੀ, ਨਮਸਕਾਰ ਜੀ ਸਾਰਿਆਂ ਨੂੰ। ਹਾਂਜੀ ਦੋਸਤੋ, ਇਹ ਜਿਹੜਾ ਪਾਰਕ ਦਾ ਕੰਮ ਆਪਾਂ ਸ਼ੁਰੂ ਕੀਤਾ ਸੀਗਾ, ਕੁਝ ਭਰਾਵਾਂ ਦੇ ਫੋਨ ਆ ਰਹੇ ਸੀ ਬਾਹਰੋਂ ਕਿ ਭਾਜੀ ਕਿੱਥੇ ਕੁ ਤੱਕ ਪਹੁੰਚਿਆ ਕੰਮ। ਸੋ ਥੋੜਾ ਰਕਬਾ ਇਹ ਹੈਗਾ ਚੋ ਦਾ, ਚੋ ਦਾ ਰਕਬਾ ਹੋਣ ਕਰਕੇ, ਕਿਉਂਕਿ ਚੋ ਚੱਲਿਆ ਸਾਰੇ, ਰੇਤਾ ਹੈਗੀ ਸਾਰੀ। ਇੱਕ ਤਾਂ ਇੱਥੇ ਮਸ਼ੀਨ ਨਹੀਂ ਚੱਲਦੀ JCB, ਤੇ ਅੱਜ ਫਿਰ ਆਪਾਂ ਟਰੈਕਟਰ ਲਗਾਇਆ। ਕੱਲ JCB ਲਾਈ ਸੀ ਪਰ ਗੱਲ ਬਣਦੀ ਨਹੀਂ ਉਹਦੇ ਨਾਲ। ਤੇ ਬਾਕੀ ਆ ਦੇਖ ਲਓ, ਸਾਰਾ ਤੁਹਾਡੇ ਸਾਹਮਣੇ ਹੀ ਆ। ਇੰਨਾ ਕੁ ਏਰੀਆ ਜਿਹੜਾ ਹੈਗਾ ਆਪਾਂ ਇਹ ਪਾਰਕ ਦੇ ਲਈ ਕਵਰ ਕੀਤਾ, ਇਹ ਸਾਰਾ ਏਰੀਆ। ਪਹਿਲੀ ਵੀਡੀਓ ਵੀ ਤੁਸੀਂ ਮੇਰੀ ਦੇਖੀ ਹੋਣੀ ਆ। ਇਹ ਸਾਰਾ ਏਰੀਆ ਜਿਹੜਾ ਹੈਗਾ, ਹੌਲੀ ਹੌਲੀ ਇਹ ਸੈਟਿੰਗ ਬਣਨੀ ਆ। ਉਸ ਤੋਂ ਬਾਅਦ ਫਿਰ ਆਪਾਂ ਜਿੱਦਾਂ ਸਰਕਾਰ ਵੱਲੋਂ ਕੁਛ ਨਾ ਕੁਛ ਆਉਂਦਾ ਹੀ ਰਹਿੰਦਾ, ਜਿੱਦਾਂ ਬੱਚਿਆਂ ਲਈ ਝੂਲੇ ਆਉਂਦੇ ਰਹਿੰਦੇ ਆ ਤੇ ਚੇਅਰ ਆਉਂਦੀਆਂ ਰਹਿੰਦੀਆਂ, ਸੀਮਟਡ ਚੇਅਰ ਜਿਹੜੀਆਂ ਲਗਾਉਣ ਵਾਸਤੇ ਗੌਰਮੈਂਟ ਵੱਲੋਂ ਕੋਈ ਨਾ ਕੋਈ ਸਕੀਮ ਆਉਂਦੀ ਰਹਿੰਦੀ ਆ। ਸੋ ਫਿਰ ਇੱਥੇ ਹੌਲੀ ਹੌਲੀ ਆਪਾਂ ਜਿੱਦਾਂ ਬੂਟੇ ਵਗੈਰਾ ਲਗਾ ਦਾਂਗੇ, ਇਹਨੂੰ ਆਲੇ ਦੁਆਲੇ ਇਹਦੇ ਤਾਰ ਲਗਾ ਕੇ ਅੰਦਰ ਬੂਟੇ ਵਗੈਰਾ ਲਗਾ ਦਾਂਗੇ ਕਿ ਪਸ਼ੂ ਨਾ ਖਰਾਬ ਕਰਨ ਬੂਟਿਆਂ ਨੂੰ। ਉਸ ਤੋਂ ਬਾਅਦ ਫਿਰ ਬੱਚਿਆਂ ਦੇ ਝੂਲੇ ਲੱਗ ਜੂਗੇ, ਬਜ਼ੁਰਗਾਂ ਦੇ ਬੈਠਣ ਨੂੰ ਚੇਅਰ ਵਗੈਰਾ ਲੱਗ ਜੂਗੀਆਂ ਤੇ ਵਧੀਆ ਚੀਜ਼ ਇੱਕ ਬਣ ਜੂਗੀ। ਸੋ ਭਰਾ ਪੁੱਛਦੇ ਰਹਿੰਦੇ ਆਪਾਂ ਨੂੰ ਫੋਨ ਕਰਕੇ ਕਿ ਭਾਜੀ ਉਹ ਪਾਰਕ ਦਾ ਕੰਮ ਕਿੱਥੇ ਕੁ ਤੱਕ ਪਹੁੰਚ ਗਿਆ। ਸੋ ਇਹ ਥੋੜਾ ਰੇਤਾ ਦਾ ਏਰੀਆ ਹੋਣ ਕਰਕੇ ਨਾ, ਉਹਦੇ ਕਰਕੇ ਥੋੜਾ ਜਿਹਾ ਟਾਈਮ ਲੱਗ ਰਿਹਾ। ਸੋ ਕੰਮ ਚੱਲਦਾ ਪਿਆ ਆ। ਸਾਡੇ ਇੱਥੇ ਬਿਲਕੁਲ ਆ ਸਾਹਮਣੇ ਪ੍ਰਕਾਸ਼ ਕਲੋਨੀ ਹੈਗੀ, ਇੱਧਰ ਵੀ ਇੱਕ ਕਲੋਨੀ ਹੈਗੀ ਆ। ਪਬਲਿਕ ਸਾਰੀ ਖੁਸ਼ ਆ ਕਿ ਚਲੋ ਜੇ ਪਾਰਕ ਬਣ ਜਾਊਗੀ ਵਧੀਆ, ਸੈਰ ਸੂਰ ਕਰਨ ਵਾਸਤੇ ਵੀ ਬਣ ਜਾਊਗਾ ਤੇ ਬਜ਼ੁਰਗਾਂ ਦੇ ਬੈਠਣ ਨੂੰ ਵੀ ਬੰਦਾ ਥੋੜਾ ਟਾਈਮ ਆਪਣਾ ਜਿੱਦਾਂ ਵੀ ਹੈਗਾ ਸਪੈਂਡ ਕਰ ਸਕਦਾ ਬਾਹਰ ਬੈਠ ਉੱਠ ਕੇ। ਤੇ ਲੱਗੇ ਹੋਏ ਆ, ਬਾਕੀ ਹੌਲੀ ਹੌਲੀ ਕੰਮ ਚੱਲ ਰਿਹਾ। ਕੋਈ ਸਰਕਾਰ ਦਾ ਵੀ ਸਹਿਯੋਗ ਲਵਾਂਗੇ, ਭਰਾਵਾਂ ਦਾ ਤਾਂ ਸਹਿਯੋਗ ਮਿਲਦਾ ਹੀ ਪਿਆ, NRI ਭਰਾ ਜਿਹੜੇ ਹੈਗੇ ਆ ਉਹਨਾਂ ਦਾ ਤਾਂ ਸਹਿਯੋਗ ਮਿਲਦਾ ਹੀ ਪਿਆ ਆ। ਬਾਕੀ ਗੌਰਮੈਂਟ ਦਾ ਵੀ ਸਹਿਯੋਗ ਲੈ ਕੇ ਤਾਂ ਇਹਨੂੰ ਵਧੀਆ ਇੱਕ ਸੋਹਣੀ ਪਾਰਕ ਬਣਾ ਦਾਂਗੇ।
ਥੋੜ੍ਹੀ ਥੋੜ੍ਹੀ ਇਹਦੀ ਚੌੜਾਈ ਵੀ ਵਧਾਵਾਂਗੇ, ਕਿਉਂਕਿ ਥੋੜ੍ਹੀ ਚੌੜਾਈ ਘੱਟ ਆ, 70 ਕੁ ਫੁੱਟ ਹੈਗੀ ਆ। ਕੋਸ਼ਿਸ਼ ਆ ਕਿ ਆਪਾਂ ਇਹਨੂੰ 100 ਕੁ ਫੁੱਟ ਤੱਕ ਕਰੀਏ। ਕੱਲ੍ਹ ਨੂੰ ਕਿਤੇ ਫੁੱਟਬਾਲ ਦੀ ਗਰਾਊਂਡ ਹੀ ਬਣਾਉਣੀ ਪੈ ਜਾਏ ਤੇ ਆਪਾਂ ਪ੍ਰੋਵੀਜ਼ਨ ਲੈ ਕੇ ਚੱਲਣਾ ਕਿ ਜੇ ਕੱਲ੍ਹ ਨੂੰ ਕਿਤੇ ਫੁੱਟਬਾਲ ਦੀ ਗਰਾਊਂਡ ਹੀ ਬਣਾਉਣੀ ਹੋਵੇ ਇੱਥੇ ਬੱਚਿਆਂ ਲਈ, ਤੇ ਵਧੀਆ ਮਤਲਬ ਗਰਾਊਂਡ ਜਿਹੜੀ ਹੈਗੀ ਆ ਬਣ ਸਕਦੀ ਆ। ਸੋ ਇਸ ਕਰਕੇ ਇਹਦੀ ਚੌੜਾਈ ਜਿਹੜੀ ਹੈਗੀ ਆ ਘੱਟ ਤੋਂ ਘੱਟ 100 ਫੁੱਟ ਤਾਂ ਹੋਵੇ। ਸੋ ਰੇਤਾ ਦਾ ਏਰੀਆ ਹੈ, ਚੋ ਹੋਣ ਕਰਕੇ ਨਾ ਸਾਹਮਣੇ ਸਾਡੀ ਕਚਹਿਰੀ ਆ ਗਈ, ਇਹ ਚੋ ਹੈਗਾ। ਤੇ ਨਜਾਇਜ਼ ਜਿੱਦਾਂ ਇੱਥੇ ਲੋਕਾਂ ਨੇ ਐਵੇਂ ਮੂਹਰੇ ਕਬਜ਼ੇ ਕੀਤੇ ਹੋਏ ਸੀਗੇ, ਜਗ੍ਹਾ ਘੇਰੀ ਹੋਈ ਸੀਗੀ, ਸਾਰੀ ਇੱਥੋਂ ਪੱਧਰੀ ਹੋ ਗਈ ਹੈ। ਸੋ ਇੱਕ ਤਾਂ ਇਹ ਆ ਕਿ ਪੰਚਾਇਤ ਦੇ ਅੰਡਰ ਰਹੂਗੀ ਤੇ ਕੱਲ੍ਹ ਨੂੰ ਕੋਈ ਵੀ ਬੰਦਾ ਇੱਥੇ ਐਵੇਂ ਕੋਈ ਸ਼ਰਾਰਤਬਾਜ਼ੀ ਨਹੀਂ ਕਰੂਗਾ। ਠੀਕ ਹੈ ਜੀ। ਸੋ ਇਹੀ ਅਪਡੇਟ ਸੀਗੀ। ਆਪਾਂ ਨੇ ਇਹਦੀ ਥੋੜ੍ਹੀ ਅੱਗੇ ਨੂੰ ਵਧਾਣੀ ਆ। ਹਾਂ, ਥੋੜ੍ਹਾ ਅੱਗੇ ਨੂੰ, ਉਹਨੂੰ ਹੋਰ ਅੱਗੇ ਲੈ ਕੇ ਜਾਣਾ ਥੋੜ੍ਹਾ। ਨਹੀਂ ਜਾਣਾ ਹੋਰ। ਜਿੱਦਣ ਪਹਿਲੇ ਦਿਨ ਆਪਾਂ ਵੀਡੀਓ ਬਣਾਈ ਸੀ, ਦੇਖਿਓ ਤਾਂ ਇਹ ਉਹੀ ਏਰੀਆ ਹੈਗਾ, ਰੇਤਾ ਹੀ ਆ ਸੁਦੀ ਇੱਧਰ।
ਮੇਰੀ ਗੱਲ ਸੁਣੋ, ਤੁਸੀਂ ਟਰੈਕਟਰ ਥੱਲੇ ਨਾ ਲਾਓ, ਥੱਲੇ ਨਾ ਲਾਓ ਟਰੈਕਟਰ, ਤੁਸੀਂ ਉੱਪਰ ਹੀ ਰੱਖੋ। ਉੱਪਰੋਂ ਮੁੜ ਕੇ ਚੜਾਉਣਾ ਔਖਾ। ਮੈਂ JCB ਬਾਅਦ ਚ ਲਾਣੀ ਆਪਾਂ, ਉਹਨੂੰ ਫਿਰ ਕਹੂੰਗਾ ਥੋੜਾ ਥੋੜਾ ਅੱਗੇ ਨੂੰ ਵਧਾ ਲਊਗਾ। ਤੁਸੀਂ ਆਪਣੀ ਸਾਰੀ ਇੱਧਰ ਨੂੰ ਲੈ ਆਓ ਬਸ, ਉੱਪਰ ਉੱਪਰ ਹੀ ਰੱਖੋ।